ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ ਜਲੰਧਰ ਦੀਆਂ ਜਿਮਨੀ ਚੋਣਾਂ ਨੇ ਜਲੰਧਰ ਵੈਸਟ ਦੇ ਵਿੱਚ, ਤਾਂ ਕੱਲ ਨੂੰ ਹੋਣੀਆਂ ਨੇ, ਕੁਝ ਸਮਾਂ ਕੁਝ ਘੰਟਿਆਂ ਦਾ ਇੰਤਜ਼ਾਰ ਬਾਕੀ ਹੈ, ਤਾਂ ਸਵੇਰੇ ਜਿਹੜੀਆਂ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਹਰ ਇੱਕ ਪਾਰਟੀ ਨੇ ਜ਼ੋਰ ਲਗਾਇਆ ਹੋਇਆ ਹੈ ਕਿ ਸਾਡਾ ਉਮੀਦਵਾਰ ਜਲੰਧਰ ਦੀ ਕਮਾਂਡ ਸੰਭਾਲੇ, ਜਿੱਤੇ, ਔਰ ਇਹ ਜਲੰਧਰ ਵਾਲਿਆਂ ਨੇ ਦੇਖਣਾ ਹੈ ਕਿ ਉਹਨਾਂ ਨੇ ਕਿਸ ਨੂੰ ਮੌਕਾ ਦੇਣਾ ਹੈ, ਕਿਉਂਕਿ ਵਿਧਾਇਕ ਪਹਿਲਾਂ ਵਾਲੇ ਵੀ ਨੇ ਉਮੀਦਵਾਰ ਬਣੇ, ਪਰ ਪਾਰਟੀ ਚਾਹੇ ਕੋਈ ਹੋਰ ਕਰ ਲਈ ਹੈ। ਸੋ ਦੇਖਣਾ ਅਹਿਮ ਹੋਊਗਾ ਇਸ ਵਾਰ ਜਲੰਧਰ ਬਾਰੇ, ਕਿਉਂਕਿ ਜਲੰਧਰ ਥੋੜਾ ਜਿਹਾ ਐਤਕੀ ਹੌਟ ਬਣਿਆ, ਕਿਉਂਕਿ ਸਾਰੀਆਂ ਪਾਰਟੀਆਂ ਨੇ ਹੀ ਉੱਥੇ ਜਾ ਕੇ ਆਪਣਾ ਜ਼ੋਰ ਲਗਾਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੇਕਰ ਗੱਲ ਕੀਤੀ ਜਾਵੇ, ਉਹ ਵੀ ਉੱਥੇ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ। ਤਾਂ ਦੋਸਤੋ, ਇਸ ਸਭ ਦੇ ਦਰਮਿਆਨ ਇੱਕ ਅਹਿਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹਾਂਗੇ ਕਿ ਜਲੰਧਰ ਕਮਿਸ਼ਨ ਦੇ ਵੱਲੋਂ ਜੋ ਵੋਟਾਂ ਉੱਥੇ ਪੈ ਰਹੀਆਂ ਨੇ, ਚੋਣ ਅਫਸਰ ਨੇ ਉਹਨਾਂ ਨੇ ਤੁਹਾਡੇ ਲਈ ਬਹੁਤ ਹੀ ਰਾਹਤ ਵਾਲੀ ਚੀਜ਼ ਕੱਢੀ ਹੈ। ਉਹ ਕੀ ਹੈ? ਇੱਕ ਨੰਬਰ। ਇਸ ਨੰਬਰ ਨੂੰ ਤੁਸੀਂ ਆਪਣੇ ਫੋਨ ਤੇ WhatsApp ਕਰਕੇ ਵੋਟ ਪਾਉਣਾ ਹੈ। ਇਸ ਨੰਬਰ ਤੇ ਮੈਸੇਜ ਲਿਖਣਾ ਵੋਟ, ਤਾਂ ਤੁਹਾਨੂੰ ਆਪਣੇ ਆਸੇ-ਪਾਸੇ ਦੇ ਪੋਲਿੰਗ ਬੂਥਾਂ ਦੀ ਜਾਣਕਾਰੀ ਮਿਲ ਜੂਗੀ ਕਿ ਤੁਹਾਡੇ ਪੋਲਿੰਗ ਬੂਥ ਤੇ ਕਿੰਨੇ ਬੰਦੇ ਖੜੇ ਔਰ ਕਿੰਨੇ ਰਹਿੰਦੇ, ਕਿਉਂਕਿ ਬਹੁਤ ਸਾਰੇ ਲੋਕ ਬਿਜ਼ੀ ਹੁੰਦੇ ਆ ਕੰਮਾਂ ਕਾਰਾਂ ਦੇ ਵਿੱਚ, ਸਭ ਨੇ ਆਪਣਾ ਕੰਮ ਕਰਨਾ ਔਰ ਜਾਣਾ ਹੈ, ਔਰ ਕਿਸੇ ਦੀ ਵੋਟ ਨਾ ਛੁੱਟੇ ਤਾਂ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਹਰ ਕੋਈ ਵੋਟ ਪਾਵੇ। ਔਰ ਇਸ ਤੋਂ ਇਲਾਵਾ ਜਿਹੜੇ ਵੀ ਲੋਕ ਜਲੰਧਰ ਦੇ ਨੇ ਤਾਂ ਉਹਨਾਂ ਨੂੰ ਅਲਾਉ ਕਰ ਦਿੱਤਾ ਗਿਆ ਸੀਗਾ ਸਰਕਾਰ ਦੇ ਵੱਲੋਂ ਕਿ ਛੁੱਟੀਆਂ ਕਰ ਦਿੱਤੀਆਂ ਜਾਣ ਸਿਰਫ ਵੋਟ ਕਰਕੇ, ਕਿ ਵੋਟ ਆਪਣੀ ਲਾਜ਼ਮੀ ਪਾਓ। ਤਾਂ ਦੋਸਤੋ, ਇਹਦੇ ਦਰਮਿਆਨ ਹੀ ਇਹ ਨੰਬਰ ਜਾਰੀ ਕੀਤਾ ਗਿਆ। ਤੁਸੀਂ ਆਪਣੇ WhatsApp ਤੇ ਇਸ ਨੰਬਰ ਤੇ ਵੋਟ ਦਾ ਮੈਸੇਜ ਕਰੋ ਔਰ ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਊਗੀ। ਤੁਸੀਂ ਜਦੋਂ ਵੀ ਮਨ ਚਾਹੇ ਤੁਸੀਂ ਵੋਟ ਜਾ ਕੇ ਪਾ ਸਕਦੇ ਹੋਗੇ। ਤਾਂ ਇਹ ਨੰਬਰ ਕੀ ਹੈ, ਇਹ ਪੂਰੀ ਡਿਟੇਲ ਸੁਣਨੀ ਹੈ ਖਬਰ ਦੀ ਤੇ ਫਿਰ ਇਸ ਨੂੰ ਸ਼ੇਅਰ ਵੀ ਕਰਨਾ ਹੈ। ਜ਼ਿਲ੍ਹਾ ਚੋਣ ਅਫਸਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਅੱਜ ਦੱਸਿਆ ਕਿ ਮੁੱਖ ਚੋਣ ਅਫਸਰ Punjab ਵੱਲੋਂ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਵੋਟਾਂ ਵਾਲੇ ਦਿਨ ਪੋਲਿੰਗ ਬੂਥਾਂ ਦੇ ਬਾਹਰ ਕਤਾਰਾਂ ਦੀ ਸਥਿਤੀ ਬਾਰੇ ਜਾਣਕਾਰੀ ਹਾਸਲ ਕਰਨ ਲਈ ਵੋਟਰਾਂ ਦੀ ਮਦਦ ਲਈ ਵਿਸ਼ੇਸ਼ ਉਪਰਾਲਾ ਕੀਤਾ। ਉਹਨਾਂ ਦੱਸਿਆ ਕਿ ਇਸ ਪਹਿਲਕਦਮੀ ਸਦਕਾ ਵੋਟਰ ਪੋਲਿੰਗ ਬੂਥ ਤੇ ਜਾਣ ਤੋਂ ਪਹਿਲਾਂ ਬੂਥ ਤੇ ਕਤਾਰ ਦੇ ਵਿੱਚ ਕਿੰਨੇ ਲੋਕ ਖੜੇ ਨੇ, ਇਸ ਬਾਰੇ ਘਰੇ ਬੈਠ ਕੇ ਹੀ ਜਾਣਕਾਰੀ ਹਾਸਲ ਕਰ ਸਕਦੇ ਨੇ। ਡਾਕਟਰ ਅਗਰਵਾਲ ਨੇ ਦੱਸਿਆ ਕਿ ਵੋਟਰ ਆਪਣੇ WhatsApp ਤੇ ਮੋਬਾਈਲ ਨੰਬਰ ਚੁਹੱਤਰ ਚਾਰ ਸੌ ਚੁਹੱਤਰ ਸੰਤਾਲੀ ਦੋ ਸੌ ਸਤਾਰਾਂ ਨੂੰ ਸੇਵ ਕਰਕੇ ਇਸ ਨੰਬਰ ਤੇ ਵੋਟ ਮੈਸੇਜ ਭੇਜ ਕੇ ਕਤਾਰ ਵਿੱਚ ਖੜੇ ਵੋਟਰਾਂ ਬਾਰੇ ਤਾਜ਼ਾ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਇਹ ਸੇਵਾ ਵੋਟਰਾਂ ਨੂੰ ਬੂਥਾਂ ਤੇ ਬਾਹਰ ਕਤਾਰ ਵਿੱਚ ਖੜੇ ਲੋਕਾਂ ਦੀ ਗਿਣਤੀ ਬਾਰੇ ਸੂਚਿਤ ਕਰੇਗੀ, ਜਿਸ ਨਾਲ ਉਹਨਾਂ ਨੂੰ ਲੰਬੀ ਉਡੀਕ ਨਹੀਂ ਕਰਨੀ ਪਏਗੀ। ਜ਼ਿਲ੍ਹਾ ਚੋਣ ਅਫਸਰ ਨੇ ਕਿਹਾ ਕਿ ਇਹ ਕਦਮ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਜ਼ਾਦ, ਨਿਰਪੱਖ ਅਤੇ ਪਾਰਦਰਸ਼ੀ ਚੋਣਾਂ ਕਰਵਾਉਣ ਲਈ ਵਚਨਬੱਧਤਾ ਦਾ ਹਿੱਸਾ ਹੈ ਔਰ ਡਾਕਟਰ ਅਗਰਵਾਲ ਨੇ ਸਮੂਹ ਵੋਟਰਾਂ ਨੂੰ ਇਸ ਸੇਵਾ ਦਾ ਲਾਭ ਉਠਾਉਣਾ ਅਤੇ ਵੱਡੀ ਗਿਣਤੀ ਵਿੱਚ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ ਹੈ। ਵੋਟਰਾਂ ਨੂੰ ਵੋਟਾਂ ਵਾਲੇ ਦਿਨ ਆਪਣੇ ਜਮਹੂਰੀ ਅਧਿਕਾਰ ਦੀ ਵਰਤੋਂ ਬਿਨਾਂ ਕਿਸੇ ਡਰ, ਭੈ ਅਤੇ ਨਿਰਪੱਖਤਾ ਦੇ ਨਾਲ ਕਰਨ ਲਈ ਪ੍ਰੇਰਿਤ ਕਰਦਿਆਂ ਡਾਕਟਰ ਅਗਰਵਾਲ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਚੋਣਾਂ ਨੂੰ ਨਿਰਵਿਘਨ ਅਤੇ ਸੁਚਾਰੂ ਢੰਗ ਦੇ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਸੋ ਬਈ ਜਲੰਧਰ ਹੁਣ ਜਲੰਧਰ ਦੇ ਲੋਕ ਕੀ ਸੋਚਦੇ ਨੇ, ਜਲੰਧਰ ਦੇ ਵਿੱਚ ਕਿਸ ਨੂੰ ਕਿਸ ਤੇ ਭਰੋਸਾ ਜਤਾਉਂਦੇ ਨੇ, ਸੋ ਇਹ ਦੇਖਣਾ ਅਹਿਮ ਹੋਊਗਾ। ਸੋ ਕੱਲ੍ਹ ਨੇ ਜੀ ਵੋਟਾਂ।